Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਇੱਕ ਵਪਾਰਿਕ ਸੰਸਥਾ ਦੇ ਤੌਰ ਤੇ ਜਾਣੀ ਜਾਂਦੀ ਗੁਰਦਾਸਪੁਰ ਚੈਂਬਰ ਆਫ ਕਾਮਰਸ ਸਮਾਜ ਸੇਵੀ ਕੰਮਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ। ਅੱਜ ਚੈਂਬਰ ਆਫ ਕਾਮਰਸ ਦੇ ਅਹੁਦੇਦਾਰਾਂ ਵੱਲੋਂ ਕਲਾਨੌਰ ਰੋਡ ਤੇ ਸਥਿਤ ਜੀਆ ਲਾਲ ਮਿੱਤਲ ਡੀਏਵੀ ਸਕੂਲ ਦੇ ਮੈਦਾਨ ਵਿੱਚ ਵੱਡੀ ਗਿਣਤੀ ਵਿੱਚ ਪੌਦੇ ਲਗਾ ਕੇ ਵਨ ਮਾਰਕਸ ਮਨਾਇਆ ਗਿਆ। ਐਸਐਸਪੀ ਗੁਰਦਾਸਪੁਰ ਦਾਇਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਸਕੂਲ ਦੇ ਬੱਚਿਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਰਾਹੀਂ ਵੱਖ-ਵੱਖ ਆਕਰਸ਼ਕ ਪੇਸ਼ਕਾਰੀਆਂ ਵੀ ਪੇਸ਼ ਕੀਤੀਆਂ। ਮੁੱਖ ਮਹਿਮਾਨ ਐਸਐਸਪੀ ਦਾਇਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਨੇ ਚੈਂਬਰ ਆਫ ਕਾਮਰਸ ਦੀ ਸਮਾਗਮ ਲਈ ਸ਼ਲਾਘਾ ਕਰਦਿਆਂ ਕਿਹਾ ਕਿ ਅੱਜ ਦੇ ਸਮੇਂ ਵਿੱਚ ਵੱਧ ਤੋਂ ਵੱਧ ਪੇੜ ਲਗਾਉਣਾ ਸਮੇਂ ਦੀ ਜ਼ਰੂਰਤ ਬਣ ਚੁੱਕਿਆ ਹੈ। ਹਰ ਇਨਸਾਨ ਨੂੰ ਜਿੱਥੇ ਵੀ ਜਗ੍ਹਾ ਮਿਲੇ, ਪੌਦੇ ਲਗਾਉਣੇ ਚਾਹੀਦੇ ਹਨ ਅਤੇ ਉਹਨਾਂ ਦੀ ਚੰਗੇ ਤਰੀਕੇ ਨਾਲ ਦੇਖਭਾਲ ਵੀ ਕਰਨੀ ਚਾਹੀਦੀ ਹੈ। ਉੱਥੇ ਹੀ ਉਹਨਾਂ ਨੇ ਵਿਦਿਆਰਥੀਆਂ ਵੱਲੋਂ ਪੇਸ਼ ਕੀਤੇ ਗਏ ਸੱਭਿਆਚਾਰਕ ਸਮਾਗਮ ਅਤੇ ਪੇਸ਼ਕਾਰੀਆਂ ਦੀ ਸ਼ਲਾਘਾ ਵੀ ਕੀਤੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਡੀਏਵੀ ਪਬਲਿਕ ਸਕੂਲ ਦੇ ਵਿੱਚ ਵਨ ਮਹੋਤਸਵ ਜਿਹੜਾ ਉਹ ਮਨਾਇਆ ਗਿਆ, ਜਿੱਥੇ ਅ, ਗੁਰਦਾਸਪੁਰ ਚੈਂਬਰ ਆਫ ਕਾਮਰਸ ਅਤੇ ਸਕੂਲ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਹੈ, ਪ੍ਰਿੰਸੀਪਲ ਸਾਹਿਬ ਤੇ ਡੀਏਵੀ ਦੇ ਸੈਕਟਰੀ ਸਾਹਿਬ ਹੈ, ਉਹ ਸਾਰੇ ਹੀ ਰਿਸਪੈਕਟੇਬਲ ਜੋ ਹੈ ਅ, ਉਹ ਆਏ ਸੀ। ਉਹਨਾਂ ਨੇ ਤੇ ਸਟੂਡੈਂਟਸ ਨੇ ਮਿਲ ਕਰ ਕਾਫੀ ਅ, ਸਮ- ਅ, ਸੰਖਿਆ ਦੇ ਵਿੱਚ ਜਿਹੜੇ ਹੈ ਬੂਟੇ ਲਾਏ ਹਨ। ਬੇਸਿਕਲੀ ਸਾਨੂੰ ਸਾਰਿਆਂ ਨੂੰ ਇਹੀ ਇਨਸਪੀਰੇਸ਼ਨ ਦਿੰਦੇ ਹਾਂ ਕਿ ਐਨਵਾਇਰਮੈਂਟ ਦੇ ਪ੍ਰਤੀ, ਵਾਤਾਵਰਣ ਦੇ ਪ੍ਰਤੀ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਉਹ ਬੜੀ ਇੰਪੋਰਟੈਂਟ ਹੈ। ਅ, ਇਹ ਬੂਟੇ ਜਿਹੜੇ ਅੱਜ ਲਗਾਏ ਗਏ, ਮੈਨੂੰ ਉਮੀਦ ਹੈਗੀ ਕਿ ਇਹ ਅੱਗੇ ਜਾ ਕੇ ਬੜੇ ਰੁੱਖ ਬਣਨਗੇ ਤੇ ਇਹ ਜਿਹੜਾ ਕੰਟਰੀਬਿਊਸ਼ਨ ਅਸੀਂ ਐਜ਼ ਐਨ ਇੰਡੀਵਿਜੂਅਲ ਕਰਦੇ ਹਾਂ ਅ, ਆਪਣੇ ਐਨਵਾਇਰਮੈਂਟ ਦੇ ਪ੍ਰਤੀ, ਉਹਦੇ ਵਿੱਚ ਬਹੁਤ ਬਹੁਤ ਅਹਿਮ ਭਾਗੀਦਾਰੀ ਨਿਭਾਈ ਜਾਏਗੀ। ਇਸ ਤੋਂ ਇਲਾਵਾ ਕਾਫੀ ਕਲਚਰਲ ਪ੍ਰੋਗਰਾਮ ਵੀ ਕੀਤਾ ਗਿਆ ਸੀ। ਸਕੂਲ ਦੇ ਬੱਚਿਆਂ ਨੇ ਕਾਫੀ ਅ, ਭਾਵਨਾਤਮਕ ਜਿਹੜੀ ਹੈ ਪੋਇਮ ਤੇ ਸਪੀਚਸ ਦਿੱਤੀ ਹੈ। ਉਹਦੇ ਲਾ- ਉਹਦੇ ਨਾਲ ਸਾਨੂੰ ਲੱਗਦਾ ਹੈ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ, ਜਿਹੜੇ ਸਟੂਡੈਂਟਸ ਹੈ ਅੱਜ ਦੇ, ਉਹ ਕਾਫੀ ਸੁਚੇਤ ਹੈ, ਜਾਗਰੂਕ ਹੈ ਐਨਵਾਇਰਮੈਂਟ ਦੇ ਪ੍ਰਤੀ ਤੇ ਅੱਗੇ ਜਾ ਕੇ ਉਹ ਬਹੁਤ ਹੀ ਗੰਭੀਰ ਤੇ ਅ, ਇੱਕ ਸਮਝ ਸਮਝਦਾਰ ਜਿਹੜੇ ਹੈ ਉਹ ਨਾਗਰਿਕ ਬਣਨਗੇ।
ਇਹਦਾ ਜਿਹੜਾ ਪ੍ਰੋਗਰਾਮ ਚੈਂਬਰ ਆਫ ਕਾਮਰਸ ਗੁਰਦਾਸਪੁਰ ਵੱਲੋਂ ਵਨ ਮਹੋਤਸਵ ਮਨਾਇਆ ਗਿਆ, ਸ਼੍ਰੀ ਜੀਆ ਲਾਲ ਮਿੱਤਲ ਡੀਏਵੀ ਸਕੂਲ ਡੀਏਵੀ ਸਕੂਲ ਕਲਾਨੌਰ ਰੋਡ ਤੇ। ਔਰ ਅੱਜ ਦੇ ਸਾਡੇ ਮੁੱਖ ਮਹਿਮਾਨ ਸ਼੍ਰੀ ਐਸਐਸਪੀ ਸਾਹਿਬ, ਜਿਹੜੇ ਸਾਡੀ ਛੋਟੀ ਰਿਕੁਐਸਟ ਤੇ ਆਏ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨਾਲ ਪੁਲਿਸ ਐਡਮਿਨਿਸਟ੍ਰੇਸ਼ਨ ਵੀ ਇੱਥੇ ਸ਼ਾਮਲ ਹੋਏ। ਔਰ ਅੱਜ ਦਾ ਜਿਹੜਾ ਵਨ ਮਹੋਤਸਵ ਸੀਗਾ, ਇਹ ਗਲੋਬਲ ਵਾਰਮਿੰਗ ਦੇ ਤਹਿਤ ਸੀ ਕਿ ਕਿਉਂਕਿ ਜਿਹੜਾ ਮੌਸਮ ਦਾ ਅਹ, ਫਰ- ਫਰਕ ਪੈ ਰਿਹਾ ਗਰਮੀ ਦਾ ਬਹੁਤ ਜ਼ਿਆਦਾ, ਪੌਦੇ ਬੜੀ ਵੱਡੀ ਸੰਖਿਆ 'ਚ ਕੱਟੇ ਜਾ ਰਹੇ ਆ, ਲੇਕਿਨ ਨਵੀਂ ਪੌ- ਜਿਹੜੇ ਪੌਦੇ ਆ ਉਹ ਲੱਗ ਨਹੀਂ ਰਹੇ। ਉਹਦੇ ਕਰਕੇ ਮੌਸਮ ਦਾ ਬੜਾ ਫਰਕ ਪੈ ਰਿਹਾ। ਇਸ ਕਰਕੇ ਸਾਰਿਆਂ ਨੂੰ ਇਹ ਰਿਕੁਐਸਟ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਇਨਸ਼ੋਰ ਕੀਤਾ ਜਾ ਰਿਹਾ ਵੀ ਤੁਸੀਂ ਬੱਚਿਆਂ ਨੂੰ ਵੀ ਇਨਸ਼ੋਰ ਕੀਤਾ, ਬੱਚਿਆਂ ਨੂੰ ਪੌਦੇ ਦਿੱਤੇ ਆ, ਉਹਨਾਂ ਨੂੰ ਬਕਾਇਦਾ ਸਾਡੀ ਸੰਸਥਾ ਜਿਹੜਾ ਜਿਹੜਾ ਬੱਚਾ ਆਪਣੇ ਪੌਦੇ ਦੇ ਲਾਏ ਪੌਦੇ ਦੀ ਦੇਖਭਾਲ ਕਰੇਗਾ, ਅਸੀਂ ਪ੍ਰਿੰਸੀਪਲ ਸਾਹਿਬ ਦੀ ਕੰਸੈਂਟ ਨਾਲ ਉਸ ਬੱਚੇ ਨੂੰ ਸਨਮਾਨਿਤ ਵੀ ਕਰਾਂਗੇ, ਆਨਰ ਵੀ ਕਰਾਂਗੇ।